ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਜਦੋਂ ਸਿੱਖ ਅਲੱਗ ਦੇਸ਼ ਦੀ ਗੱਲ ਕਰਦੇ ਨੇ ਤੇ ਕਈਆਂ ਦੇ ਹਰੀਆਂ ਮਿਰਚਾਂ ਨਹੀਂ, ਲਾਲ ਮਿਰਚਾਂ ਲੱਗ ਜਾਂਦੀਆਂ। ਮਗਰ ਮਜਬੂਰ ਹੋ ਜਾਂਦਾ ਉਹ ਸਿੱਖ ਜਦੋਂ ਕਿਸੇ ਸਿੱਖ ਨਾਲ ਇੱਥੇ ਦਾ ਪ੍ਰਸ਼ਾਸਨ, ਇੱਥੇ ਦੀ ਪੁਲਿਸ ਧੱਕਾ ਕਰਦੀ ਹੈ। ਜਦੋਂ ਕਿਸੇ ਸਿੱਖ ਨਾਲ ਹੀ ਬੇਇਨਸਾਫੀ ਹੁੰਦੀ ਹੋਵੇ ਔਰ ਇਨਸਾਫ ਦੀ ਗੁਹਾਰ ਲੈ ਕੇ ਉਹ ਥਾਣੇ ਵਿੱਚ ਜਾਏ, ਪੁਲਿਸ ਪ੍ਰਸ਼ਾਸਨ ਨੂੰ ਕਵੇ ਤੇ ਪੁਲਿਸ ਪ੍ਰਸ਼ਾਸਨ ਉਸ ਸਿੱਖ ਦੀ ਬਾਂਹ ਫੜਨ ਦੀ ਬਜਾਏ ਉਲਟਾ ਉਸੇ ਸਿੱਖਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਦੇ, ਉਹਨਾਂ ਨਾਲ ਹੀ ਧੱਕਾ ਕਰਦੇ, ਤੇ ਫਿਰ ਉਹ ਵੱਖ ਦੇਸ਼ ਦੀ ਗੱਲ ਕਿਉਂ ਨਹੀਂ ਕਰਨਗੇ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਘੱਟ ਗਿਣਤੀਆਂ ਕੌਮਾਂ ਦੇ ਨਾਲ ਧੱਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਹਮੇਸ਼ਾ ਹੀ ਘੱਟ ਗਿਣਤੀ ਕੌਮਾਂ ਦੇ ਨਾਲ ਧੱਕੇ ਹੁੰਦੇ ਰਹਿੰਦੇ ਨੇ। ਉੱਥੇ ਦੋਸਤੋ, ਮੱਧ ਪ੍ਰਦੇਸ਼ ਤੋਂ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋਸਤੋ ਸਿੱਖ ਪਰਿਵਾਰ ਦੇ ਨਾਲ ਜ਼ਮੀਨੀ ਵਿਵਾਦ ਨੂੰ ਲੈ ਕੇ ਧੱਕਾ ਹੋਇਆ ਹੈ ਅਤੇ ਪਰਿਵਾਰ ਦੀ ਕੁੱਟਮਾਰ ਵੀ ਹੋਈ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਇਸ ਬਾਰੇ ਹਰਮੀਤ ਸਿੰਘ ਪਿੰਕਾ ਨੇ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਜਦੋਂ ਸਿੱਖ ਅਲੱਗ ਦੇਸ਼ ਦੀ ਗੱਲ ਕਰਦੇ ਨੇ ਤੇ ਕਈਆਂ ਦੇ ਹਰੀਆਂ ਮਿਰਚਾਂ ਨਹੀਂ, ਲਾਲ ਮਿਰਚਾਂ ਲੱਗ ਜਾਂਦੀਆਂ। ਮਗਰ ਮਜਬੂਰ ਹੋ ਜਾਂਦਾ ਉਹ ਸਿੱਖ ਜਦੋਂ ਕਿਸੇ ਸਿੱਖ ਨਾਲ ਇੱਥੇ ਦਾ ਪ੍ਰਸ਼ਾਸਨ, ਇੱਥੇ ਦੀ ਪੁਲਿਸ ਧੱਕਾ ਕਰਦੀ ਹੈ। ਜਦੋਂ ਕਿਸੇ ਸਿੱਖ ਨਾਲ ਹੀ ਬੇਇਨਸਾਫੀ ਹੁੰਦੀ ਹੋਵੇ ਔਰ ਇਨਸਾਫ ਦੀ ਗੁਹਾਰ ਲੈ ਕੇ ਉਹ ਥਾਣੇ ਵਿੱਚ ਜਾਏ, ਪੁਲਿਸ ਪ੍ਰਸ਼ਾਸਨ ਨੂੰ ਕਵੇ ਤੇ ਪੁਲਿਸ ਪ੍ਰਸ਼ਾਸਨ ਉਸ ਸਿੱਖ ਦੀ ਬਾਂਹ ਫੜਨ ਦੀ ਬਜਾਏ ਉਲਟਾ ਉਸੇ ਸਿੱਖਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਦੇ, ਉਹਨਾਂ ਨਾਲ ਹੀ ਧੱਕਾ ਕਰਦੇ, ਤੇ ਫਿਰ ਉਹ ਵੱਖ ਦੇਸ਼ ਦੀ ਗੱਲ ਕਿਉਂ ਨਹੀਂ ਕਰਨਗੇ? ਲੋੜ ਹੈ ਉਹ ਲੋਕਾਂ ਨੂੰ ਵੀ ਅੱਗੇ ਆਉਣ ਦੀ ਜਿਹੜੇ ਲੋਕ ਇਸ ਗੱਲ ਦਾ ਇਤਰਾਜ਼ ਕਰਦੇ ਨੇ ਵੀ ਸਿੱਖ ਵੱਖ ਦੇਸ਼ ਦੀ ਕਿਉਂ ਗੱਲ ਕਰਦੇ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਸਿੱਖ ਵੱਖ ਦੇਸ਼ ਦੀ ਗੱਲ ਨਾ ਕਰਨ, ਤੇ ਜਦੋਂ ਉਹਨਾਂ ਨਾਲ ਧੱਕਾ ਹੁੰਦਾ, ਜਦ ਸਿੱਖ ਹਰ ਬੰਦੇ ਦੇ ਨਾਲ ਖੜੇ ਹੋਣ ਨੂੰ ਤਿਆਰ ਹੋ ਜਾਂਦੇ, ਜਦੋਂ ਕਿਸੇ ਨਾਲ ਧੱਕਾ ਹੋ ਜਾਂਦਾ, ਤੇ ਫਿਰ ਸਿੱਖਾਂ ਨਾਲ ਖੜੇ ਹੋਣ 'ਚ ਤੁਹਾਨੂੰ ਕੀ ਦਿੱਕਤ ਹੈ? ਗੱਲ ਕਰਾਂਗੇ ਮੱਧ ਪ੍ਰਦੇਸ਼ ਦੇ ਭੋਪਾਲ ਦੀ। ਭੋਪਾਲ ਦਾ ਜ਼ਿਲ੍ਹਾ ਵਿਦਿਸ਼ਾ, ਤਹਿਸੀਲ ਸਿਰੋਜ, ਪਿੰਡ ਦਾ ਨਾਮ ਹੈ ਆਮਖੇੜਾ, ਜਿਸ ਪਿੰਡ ਵਿੱਚ ਇੱਕ ਸਿੱਖ ਪਰਿਵਾਰ ਨਾਲ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਕਿ ਉਹ ਪਰਿਵਾਰ ਮਜਬੂਰ ਹੋ ਗਿਆ ਆਪਣੀ ਗੁਹਾਰ ਲਗਾਉਣ ਵਾਸਤੇ ਸੋਸ਼ਲ ਮੀਡੀਆ ਰਾਹੀਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਉਸ ਸਿੱਖ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਘਰ ਦੀ ਜਨਾਨੀ ਨੂੰ ਉੱਥੇ ਦੇ ਕੁਝ ਦਬੰਗ ਬੰਦਿਆਂ ਨੇ ਬੇਰਹਿਮੀ ਦੇ ਨਾਲ ਕੁੱਟਿਆ। ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨਾਂ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਜਾਣਕਾਰੀ ਦੇ ਮੁਤਾਬਿਕ ਬੱਚਿਆਂ ਦੇ ਉੱਤੇ ਵੀ ਹਮਲਾ ਕੀਤਾ ਗਿਆ।
ਜਿਹੜੀ ਰਿਪੋਰਟ ਅਸੀਂ ਪੜ੍ਹੀ, ਉਸ ਰਿਪੋਰਟ ਦੇ ਵਿੱਚ ਸਾਫ਼ ਲਿਖਿਆ, ਉੱਥੋਂ ਹੀ ਇਹ ਤਸਵੀਰਾਂ ਅਸੀਂ ਲਿੱਤੀਆਂ ਨੇ, ਜਿਹਦੇ ਵਿੱਚ ਲਿਖਿਆ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ, ਜ਼ਮੀਨੀ ਵਿਵਾਦ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤੇ ਭਰਾ ਭਰਾ ਦਾ ਵਿਵਾਦ ਹੁੰਦਾ, ਇੱਕ ਹੁੰਦਾ ਕਿ ਕਿਸੇ ਦੀ ਹੱਕ ਦੀ ਜ਼ਮੀਨ, ਕਿਸੇ ਦੀ ਆਪਣੀ ਜ਼ਮੀਨ ਦੇ ਉੱਤੇ ਕੁਝ ਦਬੰਗ ਬੰਦੇ ਉਸ ਜ਼ਮੀਨ ਨੂੰ ਹਥਿਆਣ ਵਾਸਤੇ ਜਦੋਂ ਜ਼ਬਰਦਸਤੀ ਉਸ ਜ਼ਮੀਨ ਦੇ ਵਿੱਚ ਵੜਦੇ ਨੇ ਤੇ ਉੱਥੇ ਵੀ ਵਿਵਾਦ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਹੀ ਇਹ ਕੇਸ ਹੈ ਜਿਹੜਾ ਭੋਪਾਲ ਦਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਸ ਕੇਸ ਵਿੱਚ ਵੀ ਜਿਹੜੀ ਕਿ ਉੱਥੇ ਦੇ ਐਸਡੀਐਮ ਦੇ ਕੋਲੋਂ ਬਕਾਇਦਾ ਉਸ ਚੀਜ਼ ਦੀ ਖੇਤੀ ਦੀ ਪਰਮਿਸ਼ਨ ਲੈ ਕੇ, ਸਰਦਾਰ ਸਿੰਘ ਸਾਹਿਬ ਦਾ ਨਾਮ ਹੈ ਗੈਂਦਾ ਲਾਲ ਉਰਫ ਜੈ ਸਿੰਘ, ਜੋ ਕਿ ਸਿੱਖ ਪਰਿਵਾਰ ਦੇ ਵਿੱਚੋਂ ਬਿਲੋਂਗ ਕਰਦੇ ਨੇ, ਸਿੱਖ ਧਰਮ ਨਾਲ ਬਿਲੋਂਗ ਕਰਦੇ ਨੇ। ਐਸਡੀਐਮ ਦੀ ਪਰਮਿਸ਼ਨ ਦੇ ਬਾਵਜੂਦ ਵੀ ਇਸ ਸਿੱਖ ਪਰਿਵਾਰ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਇਸ ਪਰਿਵਾਰ ਦੇ ਕੋਲ ਇੱਕ ਏਕੜ ਜ਼ਮੀਨ ਹੈ, ਜਿਸ ਜ਼ਮੀਨ ਦੇ ਵਿੱਚ ਇਹ ਵਾਹੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਮਗਰ ਕੁਝ ਉੱਥੇ ਜਿਹੜੇ ਦਬੰਗ ਬੰਦੇ ਦੱਸੇ ਜਾ ਰਹੇ ਨੇ, ਜਿਹੜੇ ਕਿ ਜਿਨ੍ਹਾਂ ਦੇ ਕੋਲ ਇੱਕ ਏਕੜ ਜਾਂ ਦੋ ਏਕੜ ਜ਼ਮੀਨਾਂ ਨੇ, ਉਸ ਜ਼ਮੀਨਾਂ ਨੂੰ ਜ਼ਬਰਦਸਤੀ ਹਥਿਆਣ ਦਾ ਕੰਮ ਕਰਦੇ ਨੇ। ਇੱਕ ਵੀਡੀਓ ਵੀ ਸਾਡੇ ਕੋਲ ਆਈ ਹੈ, ਜਿਸ ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ ਕਿ ਜੈ ਸਿੰਘ ਦੇ ਖੇਤਾਂ ਦੇ ਵਿੱਚ ਜ਼ਬਰਦਸਤੀ ਇੱਕ ਟਰੈਕਟਰ ਲੈ ਕੇ ਬੰਦੇ ਵੜ ਗਏ ਨੇ ਔਰ ਉਸ ਜ਼ਮੀਨ ਨੂੰ ਜ਼ਬਰਦਸਤੀ ਹਥਿਆਣ ਦਾ ਕੰਮ ਕੀਤਾ ਜਾ ਰਿਹਾ ਹੈ। ਮਗਰ ਉਹੀ ਦਬੰਗਾਂ ਨੇ ਜਦੋਂ ਜੈ ਸਿੰਘ ਨੇ ਇਸ ਚੀਜ਼ ਦਾ ਆਬਜੈਕਸ਼ਨ ਕੀਤਾ ਤੇ ਉਹ ਸਾਰੇ ਦਬੰਗਾਂ ਨੇ ਮਿਲ ਕੇ ਜੈ ਸਿੰਘ ਦੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਤੇਜ਼ ਧਾਰ ਹਥਿਆਰਾਂ ਦੇ ਨਾਲ, ਜਿਹਦੇ ਨਾਲ ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਨਾਲ ਪਰਿਵਾਰ ਫੱਟੜ ਹੋ ਚੁੱਕਿਆ ਹੈ। ਮਗਰ ਜਦੋਂ ਪਰਿਵਾਰ ਜਦੋਂ ਉੱਥੇ ਦੀ ਲੋਕਲ ਥਾਣਾ, ਜਿਹੜਾ ਕਿ ਮੁਗਲ ਸਰਾਏ ਥਾਣਾ ਪੈਂਦਾ, ਉਸ ਥਾਣੇ ਦੇ ਵਿੱਚ ਆਪਣੀ ਦਰਖਾਸਤ ਲੈ ਕੇ ਜਦੋਂ ਪਹੁੰਚਦਾ, ਉਸ ਪਰਿਵਾਰ ਦਾ ਸਾਥ ਪੁਲਿਸ ਪ੍ਰਸ਼ਾਸਨ ਵੱਲੋਂ ਬਿਲਕੁਲ ਨਹੀਂ ਦਿੱਤਾ ਜਾਂਦਾ, ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ, ਬੀਜੇ ਦਾ ਬੀਜੇਪੀ ਦਾ ਚੀਫ ਮਿਨਿਸਟਰ ਹੈ। ਮਗਰ ਜਿਸ ਪ੍ਰਦੇਸ਼ ਦੇ ਵਿੱਚ ਔਰਤਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਂਦੀ ਹੋਵੇ, ਔਰਤਾਂ ਦੀ ਸੁਰੱਖਿਆ ਦੀ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹੋਣ, ਉਸੇ ਪ੍ਰਦੇਸ਼ ਦੇ ਵਿੱਚ ਜਦੋਂ ਇੱਕ ਨਿਹੱਥੇ ਪਰਿਵਾਰ ਦੇ ਉੱਤੇ ਕੋਈ ਹਮਲਾ ਕਰਦਾ, ਉਹਨਾਂ ਦੀਆਂ ਔਰਤਾਂ ਦੇ ਉੱਤੇ ਵੀ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰਦਾ, ਮਗਰ ਉੱਥੇ ਦੀ ਸਰਕਾਰ ਚੁੱਪੀ ਸਾਧ ਕੇ ਬੈਠ ਜਾਂਦੀ ਹੈ। ਪੁਲਿਸ ਕਿਹਦੇ ਦਬਾਅ ਦੇ ਵਿੱਚ ਕੰਮ ਕਰ ਰਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਸਾਫ਼ ਨਜ਼ਰ ਆਉਂਦਾ ਹੈ ਕਿ ਜਿਸ ਸਟੇਟ ਦੀ ਸਰਕਾਰ ਹੋਵੇ, ਪੁਲਿਸ ਉਹਦੇ ਦਬਾਅ ਦੇ ਵਿੱਚ ਹੀ ਹਮੇਸ਼ਾ ਕੰਮ ਕਰਦੀ ਹੈ। ਮਗਰ ਧੱਕਾ ਹੁੰਦਾ ਪਿਆ ਇੱਕ ਸਿੱਖ ਪਰਿਵਾਰ ਦੇ ਨਾਲ, ਜਿਹਦੀ ਫਰਿਆਦ ਸੁਣਨ ਵਾਲਾ ਕੋਈ ਨਹੀਂ ਹੈਗਾ। ਸਾਡੇ ਕਈ ਲੀਡਰਾਂ ਨੇ, ਸਿੱਖਾਂ ਨੇ ਖਾਸ ਕਰਕੇ ਬੀਜੇਪੀ ਜੁਆਇਨ ਕੀਤੀ। ਦਿੱਲੀ ਦੇ ਵਿੱਚ ਵੀ ਕਈ ਸਿੱਖਾਂ ਨੇ ਤਾਂ ਕੀਤੀ ਕੀਤੀ, ਪਲੱਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਖੁੱਲ੍ਹ ਕੇ ਬੀਜੇਪੀ ਦੀ ਮਦਦ ਕੀਤੀ। ਮਗਰ ਉਹ ਮਦਦ ਜਾਂ ਉਹ ਜਿਹੜੇ ਸਿੱਖ ਬੀਜੇਪੀ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਇਸ ਚੀਜ਼ ਦਾ ਜਾਇਜ਼ਾ ਲੈਣਾ ਬਹੁਤ ਜ਼ਰੂਰੀ ਬਣ ਜਾਂਦਾ ਕਿ ਜਿਹੜੇ ਪਾਰਟੀਆਂ ਦੀ ਤੁਸੀਂ ਚਾਪਲੂਸੀ ਕਰਦੇ ਹੋ ਜਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਤੁਸੀਂ ਸ਼ਮੂਲੀਅਤ ਕਰਦੇ ਹੋ, ਤੁਹਾਡਾ ਪਹਿਲਾ ਫਰਜ਼ ਬਣ ਜਾਂਦਾ ਕਿ ਆਪਣੇ ਧਰਮ ਦੀ ਗੱਲ ਕਰਨਾ, ਆਪਣੇ ਸਿੱਖ ਵੀਰ ਦਾ ਹੱਥ ਫੜਨਾ ਜ਼ਿਆਦਾ ਜ਼ਰੂਰੀ ਬਣ ਜਾਂਦਾ। ਮੈਂ ਨਹੀਂ ਕਹਿੰਦਾ ਕਿ ਅਗਰ ਆਪਣੇ ਕਿਸੇ ਸਿੱਖ ਦੀ ਗਲਤੀ ਹੈ ਤੇ ਤਾਂ ਵੀ ਤੁਸੀਂ ਉਹਦਾ ਸਾਥ ਦਿਓ। ਜਿੱਥੇ ਸਿੱਖ ਦੀ ਗਲਤੀ ਹੈ ਉੱਥੇ ਸਿੱਖ ਦੇ ਖਿਲਾਫ ਵੀ ਖੜਾ ਹੋਣਾ ਪੈਂਦਾ। ਮਗਰ ਜਿੱਥੇ ਸਿੱਖ ਦੇ ਨਾਲ ਧੱਕਾ ਹੋ ਰਿਹਾ, ਆਪਣੇ ਧਰਮ ਦੇ ਨਾਲ ਧੱਕਾ ਹੋ ਰਿਹਾ, ਤੇ ਉਹ ਲੋਕਾਂ ਦਾ ਸਭ ਤੋਂ ਪਹਿਲਾ ਫਰਜ਼ ਬਣ ਜਾਂਦਾ ਜਿਹੜੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਕਿ ਅਸੀਂ ਉਸ ਪਰਿਵਾਰ ਦੀ ਬਾਂਹ ਫੜ ਸਕੀਏ, ਉਹਦੀ ਮਦਦ ਕਰ ਸਕੀਏ, ਉਹਨੂੰ ਇਨਸਾਫ ਦਿਵਾ ਸਕੀਏ। ਮਗਰ ਉਹ ਸਾਰੇ ਚੁੱਪੀ ਸਾਧ ਕੇ ਬੈਠ ਜਾਂਦੇ ਨੇ ਜਿਹੜੇ ਕਿ ਖਾਸ ਕਰਕੇ ਪਾਰਟੀਆਂ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਸਿਰਾਂ ਦੇ ਵਿੱਚ ਪੱਗਾਂ ਫਸਾਈਆਂ ਹੋਈਆਂ ਫਸਾਈਆਂ ਹੋਈਆਂ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਲੋਕ ਜਿਹੜੇ ਸ਼ਾਮਲ ਨੇ, ਇਹ ਲੋਕ ਸਿੱਖੀ ਦੇ ਮੁੱਦੇ ਦੇ ਉੱਤੇ ਕਦੀ ਵੀ ਆਪਣੀ ਪਾਰਟੀ ਦੇ ਖਿਲਾਫ ਨਹੀਂ ਬੋਲਦੇ, ਨਾ ਉਹਦੀ ਆਵਾਜ਼ ਬੁਲੰਦ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਉਹ ਪਾਰਟੀ ਸਿੱਖਾਂ ਦੇ ਹੱਕ ਦੀ ਗੱਲ ਜਲਦੀ ਕਿਤੇ ਨਹੀਂ ਸੁਣਦੀ। ਅਗਰ ਸੁਣਦੀ ਹੁੰਦੀ ਤੇ ਇਹੀ ਸਿੱਖ, ਇਹਨਾਂ ਨੂੰ ਮੈਂ ਇਹ ਗੱਲ ਕਹਿੰਦਾ ਕਿ ਇਹ ਸਿੱਖਾਂ ਨੇ ਜਿਨ੍ਹਾਂ ਨੇ ਸਿਰ ਤੇ ਦਸਤਾਰਾਂ ਸਜਾਈਆਂ ਨੇ, ਇਹੀ ਫਰਕ ਹੈ ਸੰਗਤ ਜੀ, ਦਸਤਾਰ ਸਜਾਈ ਜੇ ਤੇ ਪੱਗ ਸਿਰ ਪੱਗ ਸਿਰ 'ਤੇ ਫਸਾਈ ਦੇ, ਦੋਵਾਂ ਦਾ ਇਹੋ ਫਰਕ ਹੈ। ਕਿਉਂਕਿ ਜਿੰਨੇ ਦਸਤਾਰ ਸਜਾਈ ਹੋਏਗੀ ਉਹ ਸਿੱਖਾਂ ਦੇ ਹੱਕ ਦੀ ਆਵਾਜ਼ ਹਮੇਸ਼ਾ ਬੁਲੰਦ ਕਰੇਗਾ, ਉਹਨੂੰ ਦਰਦ ਹੋਏਗਾ ਕਿ ਮੇਰੇ ਵੀਰ ਨਾਲ ਕਿਸੇ ਨਾਲ ਧੱਕਾ ਹੋ ਰਿਹਾ। ਮਗਰ ਜਿੰਨੇ ਦਸਤਾਰ ਫਸਾਈ ਹੋਏਗੀ ਉਹ ਇਸ ਦੇ ਖਿਲਾਫ ਬਿਲਕੁਲ ਨਹੀਂ ਬੋਲੇਗਾ। ਮੈਂ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ, ਖਾਸ ਕਰਕੇ ਭੋਪਾਲ ਦੇ ਵਿੱਚ ਰਹਿਣ ਵਾਲੀ, ਮੱਧ ਪ੍ਰਦੇਸ਼ ਦੇ ਵਿੱਚ ਰਹਿਣ ਵਾਲੀ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਸਾਰੇ ਮਿਲ ਕੇ ਉਸ ਜੈ ਸਿੰਘ ਪਰਿਵਾਰ ਦਾ ਸਾਥ ਦਿਓ, ਉਹਦੀ ਮਦਦ ਕਰੋ। ਪੁਲਿਸ ਦੇ ਉੱਤੇ ਜ਼ਰੂਰ ਇਸ ਚੀਜ਼ ਦਾ ਪ੍ਰੈਸ਼ਰ ਪਾਓ ਕਿ ਜਿਹੜੇ ਦਬੰਗ ਉਸ ਜੈ ਸਿੰਘ ਦੀ ਜ਼ਮੀਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨੂੰ ਹਥਿਆਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦਾ ਇੱਕ ਰੋਜੀ ਰੋਟੀ ਚੱਲੀ ਹੋਈ ਜਿਹੜੀ ਉਹ ਖੇਤੀ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ, ਉਹਨੂੰ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਇਹ ਸੰਗਤ ਜੀ ਅੱਜ ਦੀ ਅਪਡੇਟ ਸੀ। ਅੱਜ ਹੀ YouTube channel ਸਾਡਾ ਖੁੱਲਿਆ ਇੱਕ ਹਫ਼ਤੇ ਬਾਅਦ। ਸੰਗਤ ਨੂੰ ਬੇਨਤੀ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਮੈਸੇਜ ਨੂੰ ਭੋਪਾਲ ਮੱਧ ਪ੍ਰਦੇਸ਼ ਤੱਕ ਪਹੁੰਚਾਇਆ ਜਾਏ, ਪ੍ਰਸ਼ਾਸਨ ਤੱਕ ਪਹੁੰਚਾਇਆ ਜਾਏ, ਤਾਂ ਕਿ ਕਿਸੇ ਦੇ ਨਾਲ ਧੱਕਾ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਮੱਧ ਪ੍ਰਦੇਸ਼ ਦੇ ਵਿੱਚ ਦੋਸਤੋ ਜੋ ਇਹ ਸਿੱਖ ਪਰਿਵਾਰ ਦੇ ਨਾਲ ਘਟਨਾ ਵਾਪਰੀ ਹੈ ਤੇ ਪਰਿਵਾਰ ਦੀ ਕੁੱਟਮਾਰ ਵੀ ਹੋਈ ਹੈ। ਤੁਸੀਂ ਦੋਸਤੋ ਇਸ ਘਟਨਾ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।